ਅੱਜ ਸਮਾਣਾ ਵਿੱਚ ਭਾਰਤੀ ਜਨਤਾ ਪਾਰਟੀ ਦਿਹਾਤੀ ਦੀ ਮੀਟਿੰਗ ਜ਼ਿਲ੍ਹਾ ਦਿਹਾਤੀ ਪ੍ਰਧਾਨ ਹਰਮੇਸ਼ ਗੋਇਲ, ਸੁਰਿੰਦਰ ਖੇੜਕੀ ਦੀ ਅਗਵਾਈ ਹੇਠ ਕੀਤੀ ਗਈ ਸੀ, ਜਿਸ ਵਿੱਚ ਵੱਖ-ਵੱਖ ਮੰਡਲ ਪ੍ਰਧਾਨ ਬਣਾਏ ਗਏ, ਜਿਸ ਵਿੱਚ ਸਮਾਣਾ ਸ਼ਹਿਰੀ ਤੋਂ ਜਤਿੰਦਰ ਸ਼ਰਮਾ, ਡਕਾਲਾ ਤੋਂ ਰਣਜੀਤ ਪੱਬੀ, ਮੁਹੰਮਦ ਸਦੀਕ ਖਾਨ ਤੋਂ ਗੁਰਪ੍ਰੀਤ ਸਿੰਘ, ਰਾਮਨਗਰ ਤੋਂ ਕੰਵਰਦੀਪ ਕੌਰ। ਇਸ ਮੌਕੇ ਤੇ ਹਰਮੇਸ਼ ਗੋਇਲ ਨੇ ਕਿਹਾ ਕਿ ਬਣਾਏ ਗਏ ਪ੍ਰਧਾਨਾਂ ਆਪਣੇ ਆਪਣੇ ਮੰਡਲਾਂ ਦੇ ਵਿੱਚ ਇਮਾਨਦਾਰੀ ਦੇ ਨਾਲ ਕੰਮ ਕਰਨਗੇ। ਇਸ ਮੌਕੇ ਬਲਵਿੰਦਰ ਸਿੰਘ, ਮੁਖਤਿਆਰ ਸਿੰਘ, ਜੀਵਨ ਦੱਤ, ਸ਼ੈਲੀ, ਰੋਸ਼ਨ ਲਾਲ, ਮਨੀਸ਼ ਰੋਕੀ ਅਤੇ ਵੱਖ-ਵੱਖ ਮੰਡਲਾਂ ਤੋਂ ਕਾਰਜਕਰਤਾ ਹਾਜ਼ਰ ਰਹੇ।
ਇਹ ਮੇਰੇ ਹਰ ਕਾਰਜਕਰਤਾ ਜਿਹੜਾ ਬੀਜੇਪੀ ਨਾਲ ਜੁੜਿਆ ਹੋਇਆ ਹੈ, ਇਹ ਉਹੀ ਪ੍ਰਧਾਨ ਹੈ ਬਸ, ਜਿਹੜਾ ਆਖਰੀ ਕਾਰਜਕਰਤਾ ਵੀ ਹੈ ਨਾ।
ਅੱਜ ਬਹੁਤ ਖੁਸ਼ੀ ਹੈ ਜੀ, ਸਾਡੇ ਸਾਰੇ ਜ਼ਿਲ੍ਹੇ ਦੇ ਮੰਡਲ ਪ੍ਰਧਾਨ ਬਣਾਏ ਗਏ ਨੇ ਤੇ ਮੈਂ ਪਾਰਟੀ ਦਾ, ਸੀਨੀਅਰ ਲੀਡਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਅਤੇ ਜੋ ਜਤਿੰਦਰ ਸ਼ਰਮਾ ਜੀ ਨੂੰ ਸਮਾਣਾ ਮੰਡਲ ਨੂੰ ਮਿਲੀ ਹੈ ਜ਼ਿੰਮੇਵਾਰੀ, ਉਹ ਆਪਣੀ ਤਨਦੇਹੀ ਦੇ ਨਾਲ ਨਿਭਾਉਣਗੇ। ਸਾਨੂੰ ਆਸ ਹੈ ਵੀ ਜਤਿੰਦਰ ਸ਼ਰਮਾ ਜੀ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਧੰਨਵਾਦ ਜੀ।
ਬਹੁਤ ਖੁਸ਼ੀ ਦੀ ਗੱਲ ਆ, ਬੜੀ ਸਹਿਮਤੀ ਨਾਲ ਪੰਜੇ ਸਾਡੇ ਸਮਾਣੇ ਹਲਕੇ ਦੇ ਮੰਡਲ ਪ੍ਰਧਾਨ ਜੋ ਕਿ ਨਵੇਂ ਨਵ ਨਿਯੁਕਤ ਹੋਏ ਆ, ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਤੇ ਮੈਨੂੰ ਪੂਰਨ ਵਿਸ਼ਵਾਸ ਵੀ ਆ ਕਿ ਬਹੁਤ ਪਾਰਟੀ ਨੂੰ ਵੱਡੇ ਪੱਧਰ ਤੇ ਲੈ ਕੇ ਜਾਣਗੇ ਤੇ ਪੂਰਾ ਤਨਦੇਹੀ ਨਾਲ ਕੰਮ ਕਰਨਗੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।